ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਜਾਰਜਟ ਆਰੀ ਵਰਕ ਦੇ ਵਿੱਚ ਸੂਟ ਲੈ ਕੇ ਆਏ ਹਾਂ ਤੇ ਜਾਰਜਟ ਦੇ ਵਿੱਚ ਸਿੰਪਲ ਸੂਟ ਹੋਣਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ ਜੀ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ ਤਾਂ ਪਲੀਜ਼ ਤੁਸੀਂ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਜਿਹੜੇ ਕੋਰੀਅਰ ਚਾਰਜਿਸ ਹੋਣਗੇ, ਉਹ ਵੀ ਅਲੱਗ ਤੋਂ ਹੋਣਗੇ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਸੰਡੇ ਸਾਡਾ ਕਲੋਜ਼ ਹੁੰਦਾ ਤੇ ਟਾਈਮਿੰਗ ਹੈਗੀ ਹੈ ਇਸ ਸ਼ਾਪ ਦੀ ਸਵੇਰੇ 10 ਵਜੇ ਤੋਂ ਰਾਤੀ 8 ਵਜੇ ਤੱਕ। ਇਸ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਹਰੇਕ ਤਰ੍ਹਾਂ ਦੀ ਸਟਿਚਿੰਗ ਕਰੀਦੀ ਹੈ ਜੀ। ਜਿਨ੍ਹਾਂ ਨੇ ਸਟਿਚ ਕਰਾ ਕੇ ਵੀ ਸੂਟ ਮੰਗਵਾਉਣਾ, ਤੁਸੀਂ ਸਟਿਚ ਕਰਾ ਕੇ ਵੀ ਸੂਟ ਮੰਗਵਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਆਫ ਵਾਈਟ ਬੇਸ ਹੈ ਜੀ ਸੂਟ ਦਾ, ਮਲਟੀ ਦੇ ਕਲਰ ਦੇ ਵਿੱਚ ਦੇਖੋ ਫਲਾਵਰਸ, ਬਹੁਤ ਪਿਆਰਾ ਜਾਰਜਟ ਦੇ ਵਿੱਚ ਹੈਗੀ ਇਹ ਆਪਣੀ ਸ਼ਰਟ ਤੇ ਫਰੰਟ ਬੈਕ ਸਾਰੀ ਸ਼ਰਟ ਤੇ ਆਰੀ ਵਰਕ ਇਹ ਹੋਇਆ। ਸ਼ਰਟ ਤੇ ਸਾਰਾ ਆਰੀ ਵਰਕ ਹੋਇਆ ਹੋਇਆ, ਬਹੁਤ ਪਿਆਰਾ। ਇਹ ਜਾਰਜਟ ਦੀ ਸ਼ਰਟ ਹੈ, ਫਰੰਟ ਬੈਕ ਸਾਰਾ ਹੀ ਆਰੀ ਵਰਕ ਹੋਇਆ ਦੇਖੋ ਸ਼ਰਟ ਤੇ। ਤੇ ਨਾਲ ਹੈ ਹੋਊਗੀ, ਸਾਰੇ ਸੂਟਾਂ ਦੇ ਨਾਲ ਰਹਿਣੀਆਂ ਅੱਜ ਕਰੇਪ ਦੀਆਂ 3 ਮੀਟਰ ਦੀ, ਪੂਰੇ 3 ਮੀਟਰ ਦੀ ਕੱਟ ਰਹਿਣੀ ਹੈ ਜੀ ਬਾਟਮ ਦੀ ਕਰੇਪ ਦੀ। ਤੇ ਦੁਪੱਟਾ ਜਿਹੜਾ ਉਹ ਵੀ ਜਾਰਜਟ ਦਾ, ਦੁਪੱਟਾ ਵੀ ਜਾਰਜਟ ਦੇ ਵਿੱਚ ਰਹਿਣਾ। ਦੁਪੱਟੇ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ, ਪੂਰਾ ਖੁੱਲਾ ਉੱਚਾ ਪੂਰਾ। ਦੇਖੋ ਲੈਂਥ ਦੇ ਵਿੱਚ ਦੇਖ ਸਕਦੇ ਹੋ ਜਿੰਨੀ ਤੁਹਾਡੀ ਲੰਬਾਈ ਹੈ, ਪੂਰਾ ਹੁੰਦਾ ਆਪਾਂ ਨੂੰ ਫੈਲਾ ਕੇ ਦੁਪੱਟਾ ਲੈਣਾ ਪੂਰਾ। ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਦੁਪੱਟਾ, ਜਾਰਜਟ ਦੇ ਵਿੱਚ ਹੀ ਦੁਪੱਟਾ ਤੇ ਜਾਰਜਟ ਆਰੀ ਦੇ ਵਿੱਚ ਸ਼ਰਟ ਤੇ 3 ਮੀਟਰ ਦੀ ਕਰੇਪ ਦੀ ਬਾਟਮ ਦੇ ਨਾਲ। ਸੂਟ ਦੀ ਲੁੱਕ ਦੇਖੋ ਕਿੰਨੀ ਪਿਆਰੀ ਹੈ। 3000 ਪ੍ਰਾਈਸ ਹੈ ਜੀ ਸੂਟ ਦਾ, 3000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ।
ਨੈਕਸਟ ਆ ਗਿਆ, ਇਹਦੇ ਵਿੱਚ ਦੇਖੋ ਕਿੰਨਾ ਪਿਆਰਾ ਪੈਰਟ ਕਲਰ। ਇਹ ਕਲਰ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ ਜੀ, ਬਹੁਤ ਸੋਹਣਾ। ਦੇਖੋ ਫਰੋਜ਼ੀ ਦੇ ਨਾਲ ਕਿੰਨਾ ਅੱਛਾ ਕੰਟਰਾਸਟ ਲੱਗ ਰਿਹਾ ਇਹਦਾ। ਜਾਰਜਟ ਆ, ਆਰੀ ਵਰਕ ਦੇ ਵਿੱਚ ਸ਼ਰਟ ਹੈ, ਕਰੇਪ ਦੀ 3 ਮੀਟਰ ਦੀ ਬਾਟਮ ਰਹਿਣੀ ਹੈ ਜੀ ਹਰੇਕ ਸੂਟ ਦੇ ਨਾਲ। ਦੇਖੋ ਕਿੰਨਾ ਪਿਆਰਾ ਕਲਰ। ਫਿਟਿੰਗ ਵਜੋਂ ਤਾਂ ਇਹ ਸੂਟ ਸਭ ਤੋਂ ਬੈਸਟ ਹੈ ਜੀ। ਜਾਰਜਟ ਦਾ ਸੂਟ ਹਮੇਸ਼ਾ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਇਹ ਆ ਗਈ ਸ਼ਰਟ ਜਾਰਜਟ ਆਰੀ ਵਰਕ ਦੇ ਨਾਲ, ਤੇ ਨਾਲ ਹੈਗੀ ਹੈ ਪੈਰਟ ਕਲਰ ਦੀ 3 ਮੀਟਰ ਦੀ ਬਾਟਮ ਕਰੇਪ ਦੀ ਤੇ ਜਾਰਜਟ ਦਾ ਹੀ ਦੁਪੱਟਾ, ਪੂਰਾ ਖੁੱਲਾ ਦੁਪੱਟਾ। ਬਹੁਤ ਸੋਹਣਾ ਪ੍ਰਿੰਟ, ਪੂਰੇ ਖੁੱਲੇ ਦੁਪੱਟੇ ਆ ਜੀ, ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ। 3000 ਪ੍ਰਾਈਸ ਹੈ, 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਕਿੰਨਾ ਪਿਆਰੀ ਲੁੱਕ ਹੈ ਜੀ ਸੂਟ ਦੀ। ਨੈਕਸਟ ਆ ਗਿਆ, ਬੜਾ ਸੋਹਣਾ ਸਰਦਾਰੀ ਸੂਟ ਹੈ ਜੀ ਇਹ, ਬਹੁਤ ਸੋਹਣਾ, ਚਾਹੇ ਇਹਨੂੰ ਕੁੜੀਆਂ ਪਾ ਲੈਣ, ਚਾਹੇ ਮੰਮੀਆਂ ਪਾ ਲੈਣ। ਜਿਵੇਂ 40 ਕੇ ਏਜ ਦੇ ਵਿੱਚ ਜੇ ਕਿਸੇ ਨੇ ਇਹ ਸੂਟ ਪਾਣਾ, ਬਹੁਤ ਸੋਹਣਾ ਸੂਟ ਹੈ। ਨਾ ਤਾਂ ਪ੍ਰਿੰਟ ਵੱਡਾ ਹੈ, ਨਾ ਪ੍ਰਿੰਟ ਛੋਟਾ ਜ਼ਿਆਦਾ। ਦੇਖੋ ਪ੍ਰਿੰਟਿੰਗ ਇਹ ਸੂਟ ਦੀ ਕਿੰਨੀ ਪਿਆਰੀ ਹੈ। ਮਾਊਸ ਕਲਰ ਦੇ ਵਿੱਚ ਹੈ ਜੀ ਸੂਟ, ਜਾਰਜਟ ਆਰੀ ਵਰਕ ਦੇ ਨਾਲ ਸ਼ਰਟ ਹੈ, ਕਰੇਪ ਦੀ 3 ਮੀਟਰ ਦੀ ਬਾਟਮ ਰਹਿਣੀ ਹੈ, ਮਾਊਸ ਕਲਰ ਦੀ, ਬੇਸ ਕਲਰ ਹੈ ਤੇ ਨਾਲ ਦੁਪੱਟਾ ਜਾਰਜਟ ਦੇ ਵਿੱਚ। ਦੁਪੱਟਾ ਵੀ ਕੋਈ ਜ਼ਿਆਦਾ ਡਾਰਕ ਜਿਹਾ ਦੁਪੱਟਾ ਨਹੀਂ ਹੈਗਾ। ਦੇਖੋ ਕਿੰਨੀ ਪਿਆਰੀ ਲੁੱਕ ਹੈ ਦੁਪੱਟੇ ਦੀ। 3000 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ, ਇਹ ਲੁੱਕ ਆ ਗਈ ਸੂਟ। ਤੇ ਨੈਕਸਟ ਆ ਗਿਆ ਗ੍ਰੇ ਕਲਰ, ਬਹੁਤ ਸੋਹਣਾ ਗ੍ਰੇ, ਲਾਈਟ ਜਿਹਾ ਗ੍ਰੇ ਕਲਰ ਹੈ, ਬਿਲਕੁਲ ਲਾਈਟ ਗ੍ਰੇ ਕਲਰ ਦੇ ਵਿੱਚ। ਬਹੁਤ ਜਾਰਜਟ ਆਰੀ ਦੇ ਵਿੱਚ ਸ਼ਰਟ ਹੈ ਜੀ, ਬੜੀ ਸੋਹਣੀ। ਪ੍ਰਿੰਟ ਕਿੰਨਾ ਪਿਆਰਾ ਹੈ, ਲਾਈਟ ਗ੍ਰੇ ਕਲਰ ਹੈ, ਬਹੁਤ ਸੋਹਣਾ, ਛੋਟੇ ਪ੍ਰਿੰਟ ਦੇ ਵਿੱਚ ਹੀ ਹੈ ਜੀ। ਗ੍ਰੇ ਕਲਰ ਦੀ ਉਹ ਕਰੇਪ ਦੀ 3 ਮੀਟਰ ਦੀ ਬਾਟਮ ਤੇ ਜਾਰਜਟ ਦਾ ਹੀ ਦੁਪੱਟਾ, ਦੇਖੋ ਕਿੰਨਾ ਪਿਆਰਾ ਹੈ, ਬਹੁਤ ਸੋਹਣਾ, ਗਰਮੀਆਂ ਦੇ ਅਕੋਰਡਿੰਗ ਬਹੁਤ ਸੋਹਣਾ ਲਾਈਟ ਸੂਟ ਹੈ। 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਹੈ ਜੀ। ਜਾਰਜਟ ਆਰੀ ਵਰਕ ਦੇ ਵਿੱਚ ਸ਼ਰਟ ਹੈ, ਕਰੇਪ ਦੀ 3 ਮੀਟਰ ਦੀ ਬਾਟਮ, ਜਾਰਜਟ ਦਾ ਦੁਪੱਟਾ। ਨੈਕਸਟ ਆ ਗਿਆ ਜੀ ਬਲੈਕ, ਸਭ ਦਾ ਫੇਵਰਟ ਬਲੈਕ ਕਲਰ ਦੇ ਵਿੱਚ ਹੈ ਜੀ ਸੂਟ।
ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ, ਪਿੰਕ ਫਲਾਵਰ ਦੇ ਨਾਲ ਬਹੁਤ ਸੋਹਣਾ ਲੱਗ ਰਿਹਾ ਇਹ। ਜਾਰਜਟ ਆਰੀ ਵਰਕ ਦੇ ਵਿੱਚ ਸ਼ਰਟ ਹੈ ਜੀ ਇਹ ਆਪਣੀ, ਤੇ ਨਾਲ ਕਰੇਪ ਦੀ 3 ਮੀਟਰ ਦੀ ਬਾਟਮ ਰਹਿਣੀ ਹੈ। ਕਰੇਪ ਦੀ 3 ਮੀਟਰ ਦੀ ਬਾਟਮ ਤੇ ਜਾਰਜਟ ਦਾ ਹੀ ਦੁਪੱਟਾ। ਕਿੰਨਾ ਪਿਆਰਾ ਜਾਰਜਟ ਦੁਪੱਟੇ ਦੇ ਨਾਲ, ਪੂਰੇ 2.5-2.5 ਮੀਟਰ ਦੇ ਦੁਪੱਟੇ ਰਹਿਣਗੇ। ਲੁੱਕ ਆ ਜਾਣੀ ਸੂਟ ਦੀ 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਗ੍ਰੇ ਗ੍ਰੀਨ ਜਿਹਾ ਕਲਰ ਹੈ, ਬੜਾ ਪਿਆਰਾ ਅਲੱਗ ਜਿਹਾ ਸ਼ੇਡ ਹੈ। ਜਾਰਜਟ ਆਰੀ ਵਰਕ ਦੇ ਵਿੱਚ, ਫਲਾਵਰ ਪ੍ਰਿੰਟ ਦੇ ਵਿੱਚ ਸ਼ਰਟ ਹੈ, ਬਹੁਤ ਪਿਆਰੀ। ਸੀਮੈਂਟ ਗ੍ਰੀਨ ਜਿਹਾ ਕਲਰ ਹੈ, ਅਲੱਗ ਜਿਹਾ ਹੀ। ਕਰੇਪ ਦੀ 3 ਮੀਟਰ ਦੀ ਬਾਟਮ ਤੇ ਜਾਰਜਟ ਦਾ ਦੇਖੋ ਦੁਪੱਟਾ ਕਿੰਨਾ ਪਿਆਰਾ ਇਹ ਵਾਲੇ ਸੂਟ ਦਾ, ਬਹੁਤ ਸੋਹਣਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ ਦੀ 3000 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਮਸਟਰਡ ਕਲਰ, ਅਲੱਗ ਜਿਹਾ ਹੀ ਹੈ ਜੀ, ਮਸਟਰਡ ਤੋਂ ਵੀ ਹਟ ਕੇ ਹੈ ਕਲਰ, ਗੋਲਡਨ ਬਰਾਊਨ ਜਿਹਾ ਕਲਰ ਲੱਗ ਰਿਹਾ। ਜਾਰਜਟ ਆਰੀ ਦੇ ਵਿੱਚ ਸ਼ਰਟ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਕਰੇਪ ਦੀ 3 ਮੀਟਰ ਦੀ ਬਾਟਮ ਤੇ ਜਾਰਜਟ ਦਾ ਹੀ ਦੁਪੱਟਾ ਪ੍ਰਿੰਟ, 3000 ਪ੍ਰਾਈਸ ਦੇ ਨਾਲ, 3000 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਬੜਾ ਸੋਹਣਾ ਡਾਰਕ ਬਲੂ ਗ੍ਰੇ ਜਿਹਾ ਕਲਰ ਹੈ ਜੀ, ਅਲੱਗ ਜਿਹਾ, ਬਲੈਕ ਨਹੀਂ ਹੈਗਾ ਇਹ, ਡਾਰਕ ਬਲੂ ਗ੍ਰੇ ਕਲਰ ਹੈ। ਇਹ ਆ ਜਾਣੀ ਹੈ ਛੋਟੇ ਪ੍ਰਿੰਟ ਦੇ ਵਿੱਚ ਸ਼ਰਟ ਹੈ, ਬਹੁਤ ਸੋਹਣੀ ਆਰੀ ਵਰਕ ਦੇ ਨਾਲ, ਕਰੇਪ ਦੀ 3 ਮੀਟਰ ਦੀ ਬਾਟਮ ਤੇ ਜਾਰਜਟ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ 3000 ਪ੍ਰਾਈਸ ਦੇ ਨਾਲ। ਮੈਂ ਤੁਹਾਨੂੰ ਜਾਰਜਟ ਆਰੀ ਵਰਕ ਦੇ ਵਿੱਚ ਸੂਟ ਦਿਖਾਏ ਆ ਜੀ, ਕਰੇਪ ਦੀ 3 ਮੀਟਰ ਦੀ ਬਾਟਮ, ਜਾਰਜਟ ਦਾ ਹੀ ਦੁਪੱਟਾ, 3000 ਪ੍ਰਾਈਸ ਦੇ ਨਾਲ। ਤੇ ਨੈਕਸਟ ਦਿਖਾਉਂਦੇ ਆ ਤੁਹਾਨੂੰ ਜਾਰਜਟ ਦੇ ਸੂਟ। ਇਹਨਾਂ ਤੇ ਆਰੀ ਵਰਕ ਨਹੀਂ ਹੈਗਾ, ਸਿੰਪਲ ਜਾਰਜਟ ਪ੍ਰਿੰਟ ਵਾਲੀ ਸ਼ਰਟ ਹੈ। ਉਵੇਂ ਹੀ ਕਰੇਪ ਦੀ 3 ਮੀਟਰ ਦੀ ਬਾਟਮ ਰਹਿਣੀ ਹੈ ਤੇ ਜਾਰਜਟ ਦਾ ਹੀ ਦੁਪੱਟਾ ਰਹਿਣਾ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ ਇਹਦਾ ਵੀ, ਲਾਈਟ ਫਰੋਜ਼ੀ ਜਿਹਾ ਕਲਰ ਹੈ। ਜਾਰਜਟ ਦੇ ਵਿੱਚ ਸ਼ਰਟ ਆ ਗਈ, ਬਹੁਤ ਪਿਆਰੀ ਪ੍ਰਿੰਟਿੰਗ ਦੇ ਨਾਲ।
ਕਰੇਪ ਦੀ ਬਾਟਮ ਨਾਲ ਜੋਰਜੱਟ ਦਾ ਹੀ ਦੁਪੱਟਾ, ਪੂਰੇ ਖੁੱਲੇ ਦੁਪੱਟਿਆਂ ਦੇ ਨਾਲ ਇਹ ਲੁੱਕ ਆ ਜਾਣੀ ਸੂਟ ਦੀ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਨੈਕਸਟ ਕਲਰ ਹੈਗਾ ਬੜਾ ਸੋਹਣਾ ਪਿੰਕ ਪਿਆਜੀ ਕਲਰ, ਅਨੀਅਨ ਪਿੰਕ ਕਲਰ ਹੈ ਸੇਮ ਦੇ ਵਿੱਚ ਹੀ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਇਹ ਸ਼ਰਟ। ਕਰੇਪ ਦੀ 3 ਮੀਟਰ ਦੀ ਬਾਟਮ ਹੈ ਨਾਲ। ਤੇ ਜਾਰਜੱਟ ਦਾ ਇਹ ਦੇਖੋ ਪੂਰਾ ਖੁੱਲਾ ਦੁਪੱਟਾ, ਕਲਰ ਬੜਾ ਪਿਆਰਾ ਇਹ ਵਾਲੇ ਸੂਟ ਦਾ ਵੀ। ਇਹ ਜਾਰਜੱਟ ਦੀ ਸ਼ਰਟ ਹੈ ਜੀ, ਕਰੇਪ ਦੀ 3 ਮੀਟਰ ਬਾਟਮ ਦੇ ਨਾਲ, 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਹੈ ਜੀ। ਨੈਕਸਟ ਆ ਗਿਆ ਫਰੋਜ਼ੀ ਕਲਰ, ਲਾਈਟ ਜਿਹਾ ਫਰੋਜ਼ੀ ਕਲਰ ਹੈ ਜੀ। ਪਹਿਲਾਂ ਡਾਰਕ ਫਰੋਜ਼ੀ ਸੀਗਾ, ਲਾਈਟ ਫਰੋਜ਼ੀ ਕਲਰ ਦੇ ਵਿੱਚ ਪ੍ਰਿੰਟ ਇਹ ਸੂਟ ਦਾ ਵੀ ਬੜਾ ਪਿਆਰਾ ਹੈ। ਡਿਫਰੈਂਟ ਜਿਹੀ ਲੁੱਕ ਦੇ ਵਿੱਚ ਸੂਟ ਹੈ ਇਹ। ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ। ਮਜੰਟਾ ਕਲਰ ਦੇ ਫਲਾਵਰਸ ਦੇ ਨਾਲ ਲਾਈਟ ਫਰੋਜ਼ੀ ਕਲਰ ਦੀ ਇਸਦੀ ਬਾਟਮ ਹੈ। ਲਾਈਟ ਫਰੋਜ਼ੀ ਕਲਰ ਦੀ ਬਾਟਮ ਹੈ ਜੀ ਇਹਦੀ ਤੇ ਨਾਲ ਜਾਰਜੱਟ ਦਾ ਹੀ ਦੁਪੱਟਾ, ਪੂਰਾ ਖੁੱਲਾ ਦੁਪੱਟਾ। ਇਹ ਲੁੱਕ ਆ ਜਾਣੀ ਸੂਟ। ਬਹੁਤ ਪਿਆਰਾ ਪ੍ਰਿੰਟ ਹੈ। 2700 ਪ੍ਰਾਈਸ ਦੇ ਨਾਲ, 2700 ਪ੍ਰਾਈਸ ਹੈ। ਨੈਕਸਟ ਆ ਗਿਆ ਦੇਖੋ ਬੜਾ ਸੋਹਣਾ, ਇਹ ਵੀ ਥੋੜਾ ਫਰੋਜ਼ੀ ਟੋਨ ਤੇ ਹੀ ਹੈ, ਥੋੜਾ ਕਲਰਾਂ ਦਾ ਫਰਕ ਹੈ ਜੀ, ਲਾਈਟ ਡਾਰਕ ਹੈ, ਫਰੋਜ਼ੀ ਟੋਨ ਦੇ ਵਿੱਚ ਹੀ ਹੈ ਸੂਟ। ਬੜਾ ਪਿਆਰਾ ਪ੍ਰਿੰਟ ਹੈ, ਬੜੇ ਸੋਹਣੇ ਸਰਦਾਰੀ ਪ੍ਰਿੰਟ ਦੇ ਨਾਲ ਇਹ ਸ਼ਰਟ ਆ ਗਈ ਜਾਰਜੱਟ ਦੇ ਵਿੱਚ, ਕਰੇਪ ਦੀ 3 ਮੀਟਰ ਦੀ ਬਾਟਮ। ਜਾਰਜੱਟ ਦੇ ਸੂਟ ਦੀ ਫਿਟਿੰਗ ਬੜੀ ਪਿਆਰੀ ਆਉਂਦੀ ਹੈ ਜੀ, ਬਹੁਤ ਸੋਹਣੀ ਫਿਟਿੰਗ ਦੇ ਵਿੱਚ ਸੂਟ ਹੁੰਦੇ ਆ ਤੇ ਨਾਲ ਜਾਰਜੱਟ ਦਾ ਹੀ ਦੁਪੱਟਾ। ਇਹ ਦੇਖੋ ਕਿੰਨਾ ਪਿਆਰਾ। 2700 ਪ੍ਰਾਈਸ ਹੈ ਜੀ। ਮੈਂ ਆਰੀ ਵਰਕ ਤੋਂ ਬਿਨਾਂ ਜਿਹੜੇ ਜਾਰਜੱਟ ਦੇ ਸੂਟ ਦਿਖਾਏ ਆ ਤੁਹਾਨੂੰ, ਇਹਨਾਂ ਦਾ ਪ੍ਰਾਈਸ ਹੈਗਾ 2700। ਜਿਹੜੇ ਵਿਦ ਆਰੀ ਵਰਕ ਦਿਖਾਏ ਸੀਗੇ, ਉਹਨਾਂ ਦਾ 3000 ਪ੍ਰਾਈਸ ਸੀਗਾ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਸੈਟਰਡੇ ਆਪਾਂ ਕਮੈਂਟ ਦੇ ਵਿੱਚੋਂ ਹੀ ਲੱਕੀ ਵਿਨਰ ਕੱਢਦੇ ਆਂ। ਜੇ ਤੁਸੀਂ ਕਮੈਂਟ ਕਰੋਗੇ, ਕੀ ਪਤਾ ਤੁਹਾਡਾ ਹੀ ਸੋਹਣਾ ਜਿਹਾ ਸੂਟ ਨਿਕਲ ਆਵੇ, ਤਾਂ ਕਰਕੇ ਕਮੈਂਟ ਕਰਦੇ ਰਹੋ, ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ thank you, thank you very much.